ਬਹੁਤ ਜ਼ਿਆਦਾ ਧੁੰਦ ਹੈ, ਮਤਲਬ ਟਰੱਕ ਵਾਲੇ ਨੂੰ ਆਪਣੇ ਨਾਲੋਂ ਵੀ ਘੱਟ ਦੀਂਹਦਾ। ਟਾਈਮ ਹੋ ਗਿਆ 4:05 ਦਾ ਤੇ ਹੁਣ ਅਸੀਂ ਯਾਨੀ ਕਿ ਫਰੈਸ਼ ਫਰੁਸ਼ ਹੋ ਕੇ ਚਾਹ ਪੀਣ ਆਏ ਆ ਤੇ ਇਸ ਤੋਂ ਬਾਅਦ ਰੂਮ ਦੇ ਵਿੱਚ ਜਾ ਕੇ ਤਿਆਰੀ ਕਰਦੇ ਆ ਜਾਣ ਦੀ। ਟਾਈਮ ਹੋ ਗਿਆ ਜੀ 4:45 ਦਾ। ਅਸੀਂ ਰੂਮਾਂ ਚੋਂ ਸਾਰਾ ਸਮਾਨ ਸਮੂਨ ਲੈ ਕੇ ਨਿਕਲ ਆਏ ਬਾਹਰ ਤੇ ਹੁਣ ਉੱਥੇ ਜਾ ਕੇ ਬਾਹਰ ਫੋਟੋ ਕਰਦੇ ਆ ਤੇ ਫੇਰ ਪਾਉਂਦੇ ਆ ਚਾਲੇ। ਜਿਹੜੇ ਦੂਸਰੇ ਅੱਧੇ ਮੈਂਬਰ ਨੇ ਉਹ ਰੈਸਟ ਉੱਥੇ ਗੈਸਟ ਹਾਊਸ 'ਚ ਰੁਕੇ ਸੀਗੇ, ਉਹ ਵੀ ਉੱਥੇ ਪਹੁੰਚ ਜਾਣਗੇ। ਆਇਓ ਛੇਤੀ ਹੈਪੀ, ਫੋਟੋ ਕਰਾਈਏ ਬਾਈ। ਫਾਈਨਲੀ ਜੀ ਟਾਈਮ ਹੋ ਗਿਆ 5:20 ਦਾ ਤੇ ਰਵਾਨਗੀ ਪਾਤੀ ਆਪਾਂ ਅੰਮ੍ਰਿਤਸਰ ਤੋਂ। ਵਾਹਿਗੁਰੂ ਵਾਹਿਗੁਰੂ। ਗੋਲਡਨ ਗੇਟ ਤੇ ਫੋਟੋ ਖਿੱਚਣ ਦੀ ਇੱਛਾ ਸੀ ਕਿਉਂਕਿ ਕੱਲ ਅਸੀਂ ਦੂਸਰੇ ਰੋਡ ਵਿੱਚ ਦੀ ਆ ਗਏ ਸੀਗੇ, ਪਰ ਅੱਜ ਵੀ ਫੋਟੋ ਤਾਂ ਖਿੱਚੀ ਜਾਊਗੀ ਪਰ ਲਾਈਟਾਂ ਨਹੀਂ ਚੱਲਦੀਆਂ। ਜੇ ਲਾਈਟਸ ਚੱਲਦੀਆਂ ਹੁੰਦੀਆਂ ਹੋਰ ਵੀ ਮਜ਼ਾ ਆਉਂਦਾ ਹਨਾ। ਹਾਂ, ਤੇ ਬੰਦਿਆਂ ਨੇ ਗੋਲਡਨ ਗੇਟ ਤੱਕ ਵਾਹਿਗੁਰੂ ਦਾ ਵਾਹਿਗੁਰੂ ਦਾ ਸਿਮਰਨ ਕਰਿਆ। ਗੁਰਪ੍ਰੀਤ ਜੀ ਦੀ ਅਗਵਾਈ ਹੇਠ ਵਾਹਿਗੁਰੂ ਦਾ ਵਾਹਿਗੁਰੂ ਦਾ ਸਿਮਰਨ ਕਰਿਆ ਸਾਰਿਆਂ ਨੇ ਗੋਲਡਨ ਗੇਟ ਤੱਕ ਪਹੁੰਚਣ ਤੱਕ। ਤੇ ਹੁਣ ਅਸੀਂ ਕਰਦੇ ਹਾਂ ਇੱਥੇ ਫੋਟੋ ਇੱਕ। ਬਹੁਤ ਜ਼ਿਆਦਾ ਧੁੰਦ ਹੈ, ਮਤਲਬ ਟਰੱਕ ਵਾਲੇ ਨੂੰ ਆਪਣੇ ਨਾਲੋਂ ਵੀ ਘੱਟ ਦੀਂਹਦਾ। ਇਹੋ ਜਿਹੀ ਗੱਲ ਨਹੀਂ ਵੀ ਵਿੱਚ ਮੈਨੂੰ ਲੱਗਦਾ ਧੂੰਆਂ ਮਿਕਸ ਹੈ, ਪਰ ਕੱਪੜੇ ਵੀ ਗਿੱਲੇ ਹੁੰਦੇ ਨੇ। ਹੈਪੀ ਨੂੰ ਪਤਾ ਹੀ ਧੁੰਦ ਹੀ ਇੰਨੀ ਸੀ ਵੀ ਹੈਪੀ ਨੂੰ ਪਤਾ ਹੀ ਨਹੀਂ ਲੱਗਿਆ ਵੀ ਉਹ ਰੜਾਨ ਤੇ ਆ, ਪੁਲ ਤੋਂ ਉਤਰੀ ਜਾਂਦੇ ਆ। ਕਹੇ ਕਰ ਪੈਡਲ ਵੱਜਣੋਂ ਹਟ ਕੇ ਕਹਿੰਦਾ ਮੇਰੇ ਤਾਂ ਚੈਨ ਲਹਿ ਗਈ, ਚੈਨ ਲਹਿ ਗਈ।
ਹੋ ਗਿਆ ਕੰਮ ਉਹੀ। ਹੋਰ ਓਏ ਡਿੱਗ ਜੇ ਥੱਲੇ ਪਰਲੇ ਪਾਸੇ।
ਟਿਊਬਾਂ ਤਾਂ ਹੈਗੀਆਂ, ਚੈਨ ਹੈ ਵੀ ਨਹੀਂ ਕਹਿੰਦਾ, ਹੋ ਗਿਆ ਕੰਮ।
6:30 ਦਾ ਟਾਈਮ ਹੋ ਗਿਆ ਜੀ ਤੇ ਧੁੰਦ ਹੋਰ ਵੱਧ ਗਈ ਤੇ ਬਾਕੀ ਬੰਦੇ ਆਪਣੇ ਪਿੱਛੇ ਆ ਰਹੇ ਨੇ ਤੇ ਆਪਾਂ 6 ਕੁ ਜਾਣੇ ਮੂਹਰੇ ਤੁਰੇ ਜਾ ਰਹੇ ਆ 20 ਕੁ ਦੀ ਸਪੀਡ ਤੇ, ਬਾਈਕ ਦੀ ਸਪੀਡ ਤੇ ਧੁੰਦ 'ਚ। ਲੋ ਜੀ, 25 ਕੁ ਕਿਲੋਮੀਟਰ ਪਹੁੰਚ ਗਏ।
ਹਾਂ ਨਾ ਨੀਗਾ ਵਾਲੀ ਹੁਣ ਮੇਰੇ ਤੇ ਸਾਲਾ। ਆ ਬਾਬਾ ਜੀ ਰੱਖ ਲਓ, ਇਹ ਛੋਟੇ ਬਾਬਾ ਜੀ ਰੱਖ ਲਓ।
ਆਏ ਹਾਏ, ਗੋਲਡੀ ਚੜਾਈ ਹੈ, ਗੋਲਡੀ ਦੀ ਦੇਖੋ।
ਹਾਂ, ਗੋਲਡੀ ਮਾਨ ਦੀ।
ਗੋਲਡੀ ਕਹਿੰਦਾ ਯਾਰ ਧੁੰਦ ਬਹੁਤ ਆ ਯਾਰ, ਬਾਕੀ ਸਮੋਗ ਨਹੀਂ ਹੈਗਾ, ਮੁੱਛਾਂ ਮੱਛਾਂ ਮੂੰਹ ਮਾ ਗਿੱਲਾ ਹੋ ਗਿਆ ਸਾਰਾ। ਆ ਬਾਈ ਦੇ ਢਾਬੇ ਤੇ, ਸਿੱਧੂ ਢਾਬੇ ਤੇ ਚਾਹ ਪੀਣ ਵਾਸਤੇ ਰੁਕੇ ਆ।
ਫੇਰ ਆ ਗਿਆ ਜੀ।
63 ਕੁ ਕਿਲੋਮੀਟਰ ਆ ਗਏ ਜੀ ਤੇ ਧੁੰਦ ਹਜੇ ਵੀ ਪੂਰੀ ਬਰਕਰਾਰ ਹੈ ਤੇ ਪਾਣੀ ਪੂਣੀ ਬਹੁਤ ਹੈ ਹਵਾ 'ਚ। ਹਰੀਕੇ ਪੱਤਨ ਪਹੁੰਚ ਚੁੱਕੇ ਆ ਜੀ ਤੇ ਪੁਲ ਉੱਤੋਂ ਦੀ ਕ੍ਰਾਸ ਕਰ ਰਹੇ ਆ। ਚਾਰੇ ਪਾਸੇ ਧੁੰਦ ਧੁੰਦ ਹੈ, ਦਿਸਦਾ ਕੁਛ ਹੈ ਨਹੀਂ ਤੇ ਪਰ ਵਧੀਆ ਸਵਾਦ ਆ ਰਿਹਾ ਹੈ, ਠੰਡ ਵਾਲੀ ਫੀਲਿੰਗ ਆ ਰਹੀ ਹੈ। ਪੁਰਾਣੇ ਦਿਨ ਯਾਦ ਆ ਗਏ, 2-4 ਸਾਲ ਪਹਿਲਾਂ ਜਦੋਂ ਜ਼ਿਆਦਾ ਰਾਈਡਾਂ ਲਾਉਣ ਜਾਂਦੇ ਹੁੰਦੇ ਸੀ ਤਾਂ ਸਿਆਲ ਦੇ ਵਿੱਚ ਇਹੋ ਜਿਹਾ ਮਾਹੌਲ ਮਿਲਦਾ ਸੀ, ਉਹ ਦਿਨ ਦੁਬਾਰੇ ਯਾਦ ਆ ਗਏ। ਤੇ ਹੁਣ ਆਪਾਂ ਢਾਬੇ ਤੇ ਰੁਕਦੇ ਹਾਂ ਤੇ ਬਾਕੀ ਗਰੁੱਪ ਵਾਲੇ ਵੀ ਉੱਥੇ ਖੜੇ ਨੇ ਤੇ ਉੱਥੇ ਬ੍ਰੇਕਫਾਸਟ ਕਰਦੇ ਹਾਂ ਤੇ ਫਿਰ ਅੱਗੇ ਨੂੰ ਚੱਲਾਂਗੇ।
ਐਂ ਕਰੀ ਜਾਣਾ, ਨਿਕਲਦਾ ਨਹੀਂ ਚੱਜ ਨਾਲ।
ਠੀਕ ਹੈ।
ਐਂ ਕਰਕੇ ਦੁਆ ਐਂ ਘੁਮਾ ਦੇ।
ਵਾਹ ਯਾਰ, ਕਮਾਲ ਹੈ। ਲਓ ਜੀ। ਆਓ ਜੀ, ਮੋਗਾ ਕ੍ਰਾਸ ਕਰਕੇ ਕਿੰਨਾ ਟਾਈਮ ਹੋ ਗਿਆ? 11 ਵਜੇ ਮੋਗਾ ਕ੍ਰਾਸ ਕਰਕੇ। ਇੱਧਰ ਰਹਿ ਗਿਆ ਮੋਗਾ, ਇੱਧਰ ਜਾਂਦੇ ਹਾਂ ਹੁਣ ਬਰਨਾਲੇ ਨੂੰ। ਲਓ ਜੀ, ਬੋਰਡ ਤੇ ਵੀ ਲਿਖਿਆ ਆ ਗਿਆ 11 ਵੱਜ ਗਏ, ਮਾਨਸਾ 114 ਕਿਲੋਮੀਟਰ ਰਹਿ ਗਿਆ। ਤੇ ਬਾਈ ਆਪਣਾ ਨਵਜੋਤ ਦਾ ਰਿਸ਼ਤੇਦਾਰ, ਉਹ ਆਪਣੇ ਵਾਸਤੇ ਰਿਫਰੈਸ਼ਮੈਂਟ ਲੈ ਕੇ ਆ ਰਿਹਾ ਅੱਗੇ 10-15 ਕਿਲੋਮੀਟਰ ਤੇ।
ਜਮਾ ਚੱਲ ਚੱਲ
ਕਿੰਨੇ ਚੜ ਗਏ ਕਿਲੋ ਚ?
ਫੜਾ ਦੇ, ਫੜਾ ਦੇ ਲਿਫਾਫਾ ਲੋ ਤੋਂ ਲਿਆ।
ਬਸ ਆਈਂ ਫੜਾ ਦੇ, ਨੂਣ ਲਾ ਦੇ ਯਾਰ, ਕਰ ਦੇਣਾ।
ਨੂਣ ਲਾ ਕੇ ਦੇ ਬਾਈ, ਨੂਣ।
ਨੂਣ ਲਾ ਦੇ।
ਕੱਦ ਪਾ ਦੇ ਵਿੱਚ ਇਹਦੇ।
ਅੱਧ ਟੱਪਿਆ ਏ, ਅੱਧ ਟੱਪਿਆ ਏ, ਹਜੇ 11:30 ਹੋਏ ਨੇ।
ਭਾਈ ਵੀਰੇ, ਛੋਟੇ ਭਾਈ।
ਲੈ ਵੀ ਹੈਪੀ ਕਹਿੰਦਾ ਮੈਂ ਤਾਂ ਮਿੱਠਾ ਖਾਣ ਨੂੰ ਜੀ ਕਰਨ ਲੱਗ ਗਿਆ।
ਖਾਣ ਨੂੰ ਜੀ ਕਰਦਾ ਸੀ ਭਾਈ। ਲੋ ਜੀ, ਖਾਓ, ਸਟਾਰਟ ਕਰੋ। ਪਹਿਲਾਂ ਬਾਬੇ ਨੂੰ ਭੋਗ, ਪਹਿਲਾਂ ਗੋਲਡੀ ਤੋਂ ਭੋਗ ਲਵਾਉਣਾ ਪੈਂਦਾ ਹੈ, ਨਹੀਂ ਅੱਧ 'ਚ ਹੀ ਰਹਿ ਜਾਂਦੀ ਹੈ। ਕਾਜੂਆਂ ਨਾਲ ਖਾਓ।
ਬਾਈ ਜੀ, ਲਓ ਤੁਸੀਂ ਵੀ। ਬੰਦੇ ਕਹਿੰਦੇ ਹੁੰਦੇ ਆ, ਕਹਿੰਦੇ ਰੈੱਡ ਬੁੱਲ, ਰੈੱਡ ਬੁੱਲ ਇੱਥੇ ਕੰਮ ਆਉਂਦਾ ਹੈ। ਜਦੋਂ ਸਵੇਰ ਦੇ 5, 5:30 ਵਜੇ ਤੇ ਚੱਲੇ ਹੋਈਏ ਤੇ 1 ਵੱਜ ਜੇ ਤੇ ਸੂਰਜ ਸਿਰ ਪੈਰਾਂ ਭਰ ਬੈਠਣ ਲੱਗ ਜਾਣ, ਫਿਰ ਰੈੱਡ ਬੁੱਲ ਚੱਲਦਾ। ਤੇ ਹੁਣ ਰੈੱਡ ਬੁੱਲ ਆਉਣ ਵਾਲੇ ਆ ਸਾਡੇ। ਨਵਜੋਤ ਨੇ ਬਾਈ ਨੂੰ ਫੋਨ ਕਰਿਆ ਰਿਸ਼ਤੇਦਾਰਾਂ ਨੂੰ ਵੀ ਸਾਨੂੰ ਰੈੱਡ ਬੁੱਲਾਂ ਦੀ ਲੋੜ ਹੈ, ਰੈੱਡ ਬੁੱਲ ਦੇ ਕੇ ਜਾਓ ਤੇ ਮਿਲ ਕੇ ਜਾਓ। ਬਸ ਉਹ ਰੈੱਡ ਬੁੱਲ ਲੈ ਕੇ ਆ ਰਹੇ ਨੇ। ਬਾਈ ਵਰਗੇ ਆਏ ਨੇ ਸਪੈਸ਼ਲ ਰੈੱਡ ਬੁੱਲ ਲੈ ਕੇ।
ਹਾਂ ਦੇਖ ਹੈਪੀ।
ਆਦਾ ਸੋਚੀ ਜਾਂਦਾ।
ਹੈਪੀ ਦੇ ਘੁੱਟ ਨਹੀਂ ਭਰੀ, ਪਹਿਲਾਂ ਹੀ ਸਿਰ ਮਾਰਨ ਲੱਗ ਗਿਆ ਹੈਪੀ। ਓ ਗੋਲਡ ਗੋਲਡ।
ਸਵਾਦ ਹੀ ਆ ਗਿਆ ਬਾਈ। ਠੰਡਾ ਪਾਣੀ ਪੀਂਦਾ ਨਹੀਂ ਆ ਜਾਂਦਾ ਤੇਰਾ, ਫਿਰ ਵੀ ਰੈੱਡ ਬੁੱਲ ਹੈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਬਾਈਆਂ। ਕਰੋ ਯਾਰ ਫੋਟੋ ਫਿਰ, ਹੋ ਜਾ ਸੈੱਟ। ਦੇ ਦੇ ਕਿਵੇਂ ਕਰਦਾ। ਰੈੱਡ ਬੁੱਲ ਪੀ ਕੇ ਖਾਲਸੇ ਦਾ ਸਾਡੇ ਦਾ ਬਲੱਡ ਵੱਧ ਗਿਆ। ਕਹਿੰਦਾ ਮੇਰੇ ਮੂਹਰੇ ਨਿਕਲਣਾ ਕਿਸੇ ਨੂੰ, ਪਿੱਛੇ ਹਟੋ ਪਿੱਛੇ। ਕਹਿੰਦਾ ਅੱਗੇ ਨੀ ਨਿਕਲਣਾ ਕਿਸੇ ਨੇ, ਕਹਿੰਦਾ ਬਸ ਮਗਰ ਲੱਗਿਆ ਉਹ, ਜੇ ਅੱਗੇ ਨਿਕਲਿਆ ਕੋਈ ਹਿਸਾਬ ਲਾ ਲਿਓ ਕਹਿੰਦਾ। ਲਓ ਜੀ ਮਿਲੋ ਡਾਕਟਰ ਕਰਮਜੀਤ ਸਿੰਘ, ਸਾਈਕਲਿਸਟ ਹੈ ਬਹੁਤ ਤਕੜਾ ਬਰਨਾਲੇ ਦਾ। ਤੇ ਬਾਈ ਜੀ ਨੂੰ ਬੁਲਾਇਆ ਸੀ ਆਪਾਂ। ਆਹ ਗੋਲਾ ਬਰੂਦ ਮੁੱਕ ਗਿਆ ਸੀ ਬੰਦਿਆਂ ਦਾ, ਇਹਦੇ ਥੋੜਾ ਜਿਹਾ ਘਾਟ ਪੈ ਗਈ ਸੀ। ਇਹ ਕਹਿੰਦਾ ਵੀ ਸਮਾਨ ਮੰਗਾਓ, ਵੀ ਬਾਈ ਨੂੰ ਫੋਨ ਕਰਕੇ ਸਪੈਸ਼ਲ ਖਾਣ ਪੀਣ ਦਾ ਸਮਾਨ ਮੰਗਾਇਆ। 2:45 ਵੱਜ ਗਏ ਤੇ ਬਰਨਾਲੇ ਪਹੁੰਚ ਗਏ। ਬਸ 50 ਕਿਲੋਮੀਟਰ ਤੋਂ ਘੱਟ ਹੀ ਰਹਿ ਗਿਆ। ਬਸ 1.5 ਘੰਟੇ 'ਚ ਪਹੁੰਚ ਜਾਂਗੇ, 1.5-2 ਘੰਟਿਆਂ 'ਚ, 5 ਵਜੇ ਤੱਕ ਪਹੁੰਚ ਜਾਂਗੇ ਮਾਨਸਾ। ਆਹ ਸਮਾਨ ਹੀ ਬਾਹਲਾ ਹੋ ਰਿਹਾ ਹੈ, ਖਾਣ ਪੀਣ ਦਾ ਸਮਾਨ ਹੀ ਬਾਹਲਾ ਹੋ ਰਿਹਾ, ਖਾਧਾ ਜਾ ਨਹੀਂ ਰਿਹਾ। ਉਹ ਜਿਹੜਾ ਕੋਈ ਭਰਾ ਮਿਲਦਾ ਉਹ ਫੜਾ ਆਉਂਦਾ, ਉਹ ਪਿੱਛੇ ਭੂੰਗ 'ਚ ਟੰਗ ਲਈਦਾ। ਕੀ ਕਰਮਜੀਤ? ਓਕੇ ਬਾਈ, thank you ਬਹੁਤ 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 ਵਧੀਆ ਲੱਗਿਆ ਤੈਨੂੰ ਮਿਲ ਕੇ।
Thank you. ਆਈ ਚੰਗਾ, ਮੈਂ ਤੈਨੂੰ ਉੱਥੇ ਪਰੌਂਠੇ ਖਵਾਉਂਗਾ।
ਛੇਤੀ ਅਸੀਂ ਸਾਰਾ ਗਰੁੱਪ ਇਕੱਠਾ ਹੋ ਕੇ ਦੁਬਾਰੇ ਨਵੀਂ SR start ਕਰ ਰਹੇ ਹਾਂ।
ਨਾਲ ਸੋਨੂੰ ਵੀ ਲਾ।
ਆਹ ਹੱਥ ਮਾਰ ਗਿਆ ਯਾਰ, ਆਹ ਐਂ ਕਰ ਗਿਆ।
ਕੋਈ ਬੰਦਾ ਨਾਲ ਉਦੋਂ ਬਾਅਦ ਗੱਡੀ ਗੱਡੀ ਤੇ ਲੋੜ ਪੈ ਜੇ ਨਾਲ ਚਾਹੀਦਾ ਵੀ ਬਾਅਦ ਚੋਂ ਹਨਾ ਵੀ।
ਗੱਡੀ ਤੇ ਤਾਂ ਕਰਮਜੀਤ ਆਜੂ, ਤੂੰ ਸਾਡੇ ਨਾਲ ਚੱਲਣਾ ਹੈ।
ਦੇਖਣਾ ਦੇਖ ਲੈ, ਸਾਈਕਲ ਛੱਡ ਦੇ।
ਸਾਈਕਲ ਆਪਾਂ ਫੜ ਲਿਆ ਨਵਜੋਤ ਵਾਲਾ। ਨਵਜੋਤ ਦਾ ਥੋੜਾ ਜਿਹਾ ਗੋਡਾ ਦਰਦ ਕਰਦਾ ਸੀਗਾ। ਤੇ ਆਹ ਦੇਖੋ ਸੂਰਜ ਆਪਣੇ ਸਾਹਮਣੇ ਹੈ। ਧੂੰਆਂ ਜਿਹਾ ਜ਼ਿਆਦਾ ਹੋਣ ਕਰਕੇ ਸੂਰਜ ਦਿਖਾਈ ਨਹੀਂ ਦੇ ਰਿਹਾ ਚੰਗੀ ਤਰ੍ਹਾਂ। ਟਾਈਮ ਤਾਂ ਹਜੇ 3:30 ਦਾ ਹੀ ਹੋਇਆ। ਅਸੀਂ ਪਹੁੰਚ ਗਏ ਮਾਨਸਾ ਤੇ 5 ਵਜੇ ਦਾ ਟਾਈਮ ਹੈ, 5 ਤੋਂ ਘੱਟ ਹੀ ਹੈ ਹਜੇ 10 ਮਿੰਟ। ਤੇ ਮਾਨਸਾ ਪਹੁੰਚ ਗਏ। ਮਾਨਸਾ ਮਕਰਾਣਾ ਮਾਰਬਲ ਤੇ ਪਹੁੰਚ ਕੇ ਆਪਾਂ ਆਪਣੇ ਜਿਹੜੇ ਪਿੱਛੇ ਆਉਂਦੇ ਰਾਈਡਰਸ ਉਹਨਾਂ ਦੀ ਵੇਟ ਕਰਾਂਗੇ। ਉਹ 2 ਘੰਟੇ ਪਿੱਛੇ ਨੇ ਮੇਰੇ ਹਿਸਾਬ ਨਾਲ, 40 ਕੁ ਕਿਲੋਮੀਟਰ ਕਹਿੰਦੇ ਨੇ, 2 ਘੰਟੇ ਉਹਨਾਂ ਨੂੰ ਲੱਗਣਗੇ। ਆਪਾਂ ਇੱਥੇ ਮਕਰਾਣਾ ਮਾਰਬਲ ਤੇ ਪੀਂਦੇ ਆ ਚਾਹ ਚੂਹ। ਲਓ ਜੀ, ਆਪਾਂ ਬਲਜੀਤ ਸਿੰਘ ਬਾਜਵਾ ਜੀ ਕੋਲ ਆ ਗਏ। ਢੱਠੇ ਨੇ ਢੱਠੇ ਆ, ਬੁੜੇ ਬੰਦੇ ਵੀ ਬਹੁਤ ਅੜੇ ਆ। ਬਹੁਤ ਖੁਸ਼ ਹੈ, ਇਹਦੀ ਜ਼ਿੰਦਗੀ ਦੀ ਪਹਿਲੀ ਰਾਈਡ ਐਡੀ ਲੰਬੀ, ਕਿਉਂਕਿ ਸਾਈਕਲਿੰਗ ਵਿੱਚ ਕਰਦੇ ਨੇ ਉਹਨੂੰ 3-4 ਮਹੀਨੇ ਹੋਏ ਨੇ।
ਬਹੁਤ ਖੁਸ਼ ਹੈ।
ਆਹ ਮੁੰਡੇ ਸਾਰੇ ਹੀ ਖੁਸ਼ ਨੇ ਵੈਸੇ ਤਾਂ।
ਤਕੜਾ ਰਹਿ ਤੂੰ, ਤਕੜਾ ਰਹਿ, ਮੈਂ ਤੈਨੂੰ ਰਾਈਡ ਲਵਾ ਸੀ ਦੇਖ।
Thank you ਬਾਈ, ਬਹੁਤ ਬਹੁਤ ਸ਼ੁਕਰੀਆ।
ਹਾਂ।
ਦੋਦੇ ਗੋਡੇ ਨਾਲ ਰਾਈਡ ਲਵਾਈ ਆ ਮੈਨੂੰ।
ਮਾਂ ਬਹੁਤ ਬਹੁਤ ਧੰਨਵਾਦ ਨਵਜੋਤ ਜੀ ਤੁਹਾਡਾ ਇੰਨੀ ਸਹਾਇਤਾ ਦੇਣ ਲਈ।
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ ਬਾਜਵਾ ਸਾਹਿਬ।
Welcome ਜੀ, welcome. ਆਓ ਜੀ, ਸਤਿ ਸ਼੍ਰੀ ਅਕਾਲ ਜੀ, welcome. ਵਧੀਆ ਜੀ ਯਾਤਰਾ? ਵਧੀਆ ਵੀਰੇ, ਵਧੀਆ ਟਾਈਮ ਦੇ ਪੂਰੇ ਹੋ ਗਏ।
ਨਵਜੋਤ ਸਿੰਘ ਜੀ, ਸਟ੍ਰੈਚਿੰਗ ਕਰਕੇ ਦਿਖਾਓ ਮਾੜੀ ਮੋਟੀ।
ਕਰਦੇ ਆ ਮੜ ਜਾ, ਢੂਹੀ ਤਾਂ ਹੁਣ ਲਾਈਆਂ ਤਾਂ ਲਾਈ ਨਹੀਂ ਅੱਜ ਸਵੇਰੇ।
ਇਹ ਉਹ ਕਰ ਰਿਹਾ, ਮਕਰ ਆਸਣ ਕਰ ਰਿਹਾ।
ਕਿਹੜਾ?
ਮਕਰ ਆਸਣ, ਕ੍ਰੋਕੋਡਾਈਲ।
ਇਹ ਨਵਜੋਤ ਮਾਨਸ਼ਾਹੀ ਹੈ ਜੀ ਸਟ੍ਰੈਚਿੰਗ ਕਰਦੇ ਹੋਏ। ਦੇਖ, ਇਹ ਰਾਮਦੇਵ ਨੂੰ ਪਿੱਛੇ ਛੱਡ ਦੂ ਬਸ, ਥੋੜਾ ਚਿਰ ਹੀ ਜਾਂਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ।
ਸੀਗਾ ਬਸ।
ਸਤਿ ਸ਼੍ਰੀ ਅਕਾਲ ਜੀ, welcome.
Thank you ਜੀ, thank you. Finally ਜੀ ਆਪਾਂ ਆਪਦੀ ਰਾਈਡ ਹੈ ਜਿਹੜੀ ਉਹ ਸਮਾਪਤ ਕਰਤੀ ਤੇ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀਆਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੱਬ ਕੇ।